ਦੋਸਤੋ ਅੱਜ ਦੇ ਇਹ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਦ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਅੱਜ ਆਪਾਂ ਇੱਕ ਮਹੱਤਵਪੂਰਨ ਵਿਸ਼ੇ ਦੇ ਉੱਤੇ ਵਿਚਾਰ ਕਰਨ ਜਾ ਰਹੇ ਹਾਂ ਕਿ ਜੇ ਅੱਜ ਦੇ ਯੁੱਗ ਦੇ ਵਿੱਚ ਜਿਹੜੀਆਂ ਫਿਲਮਾਂ ਤਿਆਰ ਹੋ ਰਹੀਆਂ ਉਹ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਕਿ ਇਹ ਸਿੱਖਾ ਸਿੱਖ ਇਤਿਹਾਸ ਨੂੰ ਅਜਾਗਰ ਕਰਦੀਆਂ ਆ ਜਾਂ ਇਨ੍ਹਾਂ ਫਿਲਮਾਂ ਦਾ ਜਿਹੜਾ ਆ ਪੱਕੀ ਪ੍ਰਭਾਵ ਹੈ ਉਹ ਸਿੱਖ ਧਰਮ ਦੇ ਬੱਚੇ ਬੱਚੀਆਂ ਦੇ ਉੱਤੇ ਹਾਂ ਪੱਕੀ ਪ੍ਰਭਾਵ ਜਿਹੜਾ ਉਹ ਪਾਏਗਾ ਆਪਾਂ ਇਸ ਗੱਲ ਦੇ ਉੱਤੇ ਅੱਜ ਵਿਚਾਰ ਵਟਾਂਦਰਾ ਕਰਾਂਗੇ ਕਿ ਫਿਲਮਾਂ ਦਾ ਸਾਡੇ ਸਿੱਖਾਂ ਦੇ ਬੱਚੇ ਬੱਚੀਆਂ ਦੇ ਉੱਤੇ ਕਿਸ ਤਰ੍ਹਾਂ ਹਾਂ ਪੱਕੀ ਜਾਂ ਨਾ ਪੱਕੀ ਜਿਹੜਾ ਉਹ ਪ੍ਰਭਾਵ ਜਿਹੜਾ ਅੱਜ ਪੈ ਰਿਹਾ ਆ ਔਰ ਇਸ ਗੱਲ ਦੇ ਉੱਤੇ ਵਿਚਾਰ ਵਟਾਂਦਰਾ ਕਰਨ ਦੇ ਲਈ ਅੱਜ ਸਾਡੇ ਨਾਲ ਜੁੜ ਚੁੱਕੇ ਹਨ ਡਾਕਟਰ ਰਜਿੰਦਰ ਸਿੰਘ ਜੀ ਉਹਨਾਂ ਨੂੰ ਆਪਾਂ ਇੱਥੇ ਹੋਂਦੇ ਜੀਐਨ ਵੀ ਕਹਿੰਦੇ ਆ ਉਹ ਉਹਨਾਂ ਦੇ ਵਿਚਾਰ ਵੀ ਸੁਣਾਂਗੇ ਡਾਕਟਰ ਰਜਿੰਦਰ ਸਿੰਘ ਜੀ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਜੀਐਨ ਵੀ ਕਹਿੰਦੇ ਆ ਉਹ ਤੁਹਾਡਾ ਧੰਨਵਾਦ ਵੀ ਕਰਦੇ ਆ ਡਾਕਟਰ ਰਜਿੰਦਰ ਸਿੰਘ ਜੀ ਜੀ ਸਾਹਿਬ ਅਰ ਜੀ ਕਿ ਕਲਸਾ ਬਾਈ ਜੀ ਕਿ ਫਤਰੀ ਡਾਕਟਰ ਜਿੰਦਰ ਸਿੰਘ ਜੀ ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਸਾ ਅੱਜ ਦਾ ਯੁੱਗ ਚੱਲ ਰਿਹਾ ਆ ਜਿਹੜੀਆਂ ਫਿਲਮਾਂ ਆ ਉਹਦਾ ਜਿਹੜਾ ਨਾ ਪਖੀ ਪ੍ਰਭਾਵ ਹੈ ਉਹ ਸਾਡੇ ਬੱਚੇ ਬੱਚੀਆਂ ਦੇ ਉੱਤੇ ਵੀ ਪੈ ਰਿਹਾ ਆ ਉਹ ਫਿਲਮਾਂ ਬਣਾਉਣ ਵਾਲੇ ਲੋਕ ਜਿਹੜੇ ਆ ਉਹ ਅੱਜ ਇਹ ਦਾਵਾ ਕਰਦੇ ਨਹੀਂ ਥੱਕਦੇ ਇਹ ਇਹਦਾ ਜਿਹੜਾ ਹਾਂ ਪੱਖੀ ਪ੍ਰਭਾਵ ਹੈ ਉਹ ਸਾਡੇ ਸਿੱਖ ਧਰਮ ਦੇ ਬੱਚੇ ਬੱਚੀਆਂ ਦੇ ਉੱਤੇ ਪੈ ਰਿਹਾ ਹੈ। ਲੇਕਿਨ ਸਾਡੇ ਜਿਹੜੇ ਸਿੱਖ ਧਰਮ ਨੂੰ ਦੀ ਅਗਵਾਈ ਕਰਨ ਵਾਲੇ ਲੋਕ ਹੈ ਉਹ ਇਸ ਗੱਲ ਦੇ ਉੱਤੇ ਬਹੁਤ ਜੱਦੋਜਹਿਦ ਕਰ ਰਹੇ ਆ ਕਿ ਇਹਨਾਂ ਫਿਲਮਾਂ ਨੂੰ ਜਿਸ ਤਰੀਕੇ ਨਾਲ ਬਣਾਇਆ ਜਾ ਰਿਹਾ ਆ ਉਸ ਤਰੀਕੇ ਦੇ ਨਾਲ ਕੋਈ ਕਿਸੇ ਕਿਸਮ ਦਾ ਹਾਂ ਪੱਖੀ ਪ੍ਰਭਾਵ ਸਾਡੇ ਬੱਚੇ ਬੱਚੀਆਂ ਦੇ ਉੱਤੇ ਨਹੀਂ ਪੈ ਰਿਆ। ਔਰ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਤੁਹਾਡੀ ਕੀ ਸੋਚ ਹੈ ਇਹਦੇ ਬਾਰੇ? ਅਰੇ ਚਲ ਸਭ ਇਸ ਤਰ੍ਹਾਂ ਕਿ ਫਿਲਮਾਂ ਦਾ ਜਿਹੜਾ ਰੋਲ ਹੈ ਨਾ ਫਿਲਮਾਂ ਦਾ ਜਿਹੜਾ ਰੋਲ ਹੈ ਉਹ ਇੱਕ ਇੱਕ ਜਿਹੜਾ ਹੈ ਇਹ ਵਿਜਨ ਜਿਸਨੂੰ ਕਹਿੰਦੇ ਨੇ ਕਿ ਕਿ ਜਦੋਂ ਕੋਈ ਬੱਚਾ ਕਿਤਾਬ ਪੜ੍ਹਦਾ ਹੈ ਤੇ ਭਈਆ ਕੋਈ ਪਿਕਚਰ ਦੇਖਦਾ ਹੈ ਉਹਦੀ ਤਸਵੀਰ ਦੇਖਦਾ ਹੈ ਤੇ ਦੂਸਰਾ ਫਿਰ ਉਹ ਅਗਰ ਵੀਡੀਓ ਦੇਖਦਾ ਹੈ ਤੇ ਉਹਨਾਂ ਦਾ ਜਿਹੜਾ ਆਪਣਾ ਆਪਣਾ ਜਿਹੜਾ ਇੰਪੈਕਟ ਅਲੱਗ ਅਲੱਗ ਤਰੀਕਾ ਹੈ ਹਨੀ ਹਾਂਜੀ ਤੇ ਜਿਹੜੀ ਜਿਹੜੀ ਫਿਲਮ ਹੈ ਉਹਦੇ ਵਿੱਚ ਸਾਰੇ ਜਿਹੜੀ ਹਿਸਟਰੀ ਵਾਲੀ ਹੁੰਦੀ ਹੈ ਉਹ ਬੱਚੇ ਨੂੰ ਪੂਰੀ ਤਰ੍ਹਾਂ ਸਮਝ ਆ ਜਾਂਦੀ ਹੈ ਔਰ ਉਹਦੇ ਦਿਮਾਗ ਦੇ ਉੱਤੇ ਬੜਾ ਅੱਛਾ ਉਹਦਾ ਜਿਹੜਾ ਹੈ ਉਹ ਇੰਪੈਕਟ ਰਹਿੰਦਾ ਹੈ ਤੇ ਉਹ ਬੱਚੇ ਦੀ ਆਪਣੀ ਡਵੈਲਪਮੈਂਟ ਦੇ ਵਾਸਤੇ ਬੜੀ ਬੜੀ ਅੱਛੀ ਚੀਜ਼ ਜਿਹੜੀ ਹੈਗੀ ਆ ਉਹ ਉਹ ਉਹਨੂੰ ਸਮਝੀ ਜਾਂਦੀ ਹੈ ਜੀ ਤੇ ਲੇਕਿਨ ਇਹ ਕਿ ਜੇ ਅਗਰ ਜੇ ਕਰੈਕਟਰ ਦੇ ਵਿੱਚ ਜੇ ਜੇ ਅਗਰ ਸਪੋਜ਼ ਕੋਈ ਫਿਲਮ ਜਿਹੜੀ ਕੋਈ ਸਿੱਖ ਹਿਸਟਰੀ ਦੇ ਬਣ ਰਹੀ ਹੈ ਜਾਂ ਉਹਦੇ ਵਿੱਚ ਕੋਈ ਆਪਣਾ ਸਿੱਖ ਜਰਨੈਲ ਦੱਸਿਆ ਜਾਂ ਉਹਦੀ ਉਹਦੀ ਜਿਹੜੀ ਉਹਦਾ ਜਿਹੜਾ ਰੋਲ ਹੈ ਜੀ ਉਹਦੇ ਵਿੱਚ ਜੇ ਸੁਧਾਨ ਤੇ ਉੱਤੇ ਜੇ ਕੋਈ ਥੋੜਾ ਜਿਹਾ ਉਹਦੀ ਤਬਦੀਲੀ ਕਰਦੇ ਨੇ ਜਾਂ ਹਿਸਟਰੀ ਦੇ ਵੀ ਥੋੜਾ ਜਿਹਾ ਉਹਦੇ ਵਿੱਚ ਕਿਉਂਕਿ ਇੱਕ ਫਿਲਮਾਂ ਜਿਹੜੀਆਂ ਬਣਦੀਆਂ ਨੇ ਉਹਦੇ ਵਿੱਚ ਕਈ ਤਰ੍ਹਾਂ ਦੇ ਉਹਨਾਂ ਨੂੰ ਮੁਸ਼ਕਲ ਵਗੈਰਾ ਆਉਂਦੀ ਹੈ ਤੇ ਉੱਥੇ ਜਿਹੜੀ ਹੈਗੇ ਉਹ ਫਿਰ ਜਿਹੜਾ ਉਹ ਇੰਪੈਕਟ ਪੈਂਦਾ ਨਾ ਆਪਣੇ ਉਹ ਉਹ ਬੜੀ ਮਾਰੀ ਗੱਲ ਆ ਉਹਦਾ ਫਿਰ ਜਿਹੜਾ ਨੈਗੇਟਿਵ ਜਿਹੜਾ ਹੈਗਾ ਉਹ ਅਸਰ ਉਹ ਆਪਣੇ ਬੱਚਿਆਂ ਦੇ ਉੱਤੇ ਪੈਂਦਾ ਹੈਗਾ ਫਿਰ ਉਹਨਾਂ ਦੀ ਜਿਹੜੀ ਜਿਹੜੀ ਡਵੈਲਪਮੈਂਟ ਹੈ ਉਹ ਸਿੱਖ ਇਤਿਹਾਸ ਦੇ ਬਾਰੇ ਉਹਨਾਂ ਦੀ ਜਿਹੜੀ ਵਿਜਨ ਹੈ ਉਹਦੇ ਉਹਦੇ 'ਚ ਅਫੈਕਟ ਪੈਂਦਾ ਤੇ ਇਹ ਇਹ ਸਾਨੂੰ ਮਿਲਣਾ ਪੈਗਾ ਕਿ ਜਿਹੜੀ ਵੀ ਫਿਲਮ ਹੈਗੀ ਹੈ ਉਹਤੇ ਬੜੀ ਕੜੀ ਨਜ਼ਰ ਰੱਖੀ ਜਾਏ ਤਾਂ ਕਿ ਸਿਧਾਂਤ ਦੇ ਉੱਤੇ ਕੋਈ ਅਸਰ ਨਾ ਪਵੇ ਹਿਸਟਰੀ ਦੇ ਵਿੱਚ ਕੋਈ ਇਹੋ ਜਿਹੀ ਕੋਈ ਮਿਲਾਵਟ ਜਾਂ ਕੋਈ ਕੰਟੈਮੀਨੇਸ਼ਨ ਨਹੀਂ ਆਣੀ ਚਾਹੀਦੀ ਉਹਦਾ ਉਹ ਉਸ ਤਰ੍ਹਾਂ ਦਾ ਕੋਈ ਅਸਰ ਨਹੀਂ ਪਣਾ ਚਾਹੀਦਾ ਹਾਂਜੀ ਡਾਕਟਰ ਸਾਹਿਬ ਮੈਂ ਇੱਕ ਕਿਸੇ ਟਾਈਮ ਦੇ ਉੱਤੇ ਦੁੱਖ ਪੰਜਨ ਤੇਰਾ ਨਾਮ ਮਨਜੀਤ ਤੇ ਜਗਜੀਤ ਇਹ ਦੋ ਤਿੰਨ ਫਿਲਮਾਂ ਮੈਂ ਆਪ ਦੇਖੀਆਂ ਸੀ ਉਹ ਇਨ੍ਹਾਂ ਮੈਂ ਪ੍ਰਭਾਵਿਤ ਹੋਇਆ ਸੀ ਕਿ ਉਹਨਾਂ ਫਿਲਮਾਂ ਨੂੰ ਵਾਰ-ਵਾਰ ਦੇਖਣ ਦਾ ਜਿਹੜਾ ਉਹ ਮਨ ਕਰਦਾ ਸੀਗਾ ਉਹ ਉਹ ਉਹਨਾਂ ਫਿਲਮਾਂ ਨੂੰ ਦੇਖਣ ਦੇ ਨਾਲ ਮੇਰੇ ਹਿਸਾਬ ਦੇ ਨਾਲ ਹਰ ਬੱਚੇ ਬੁੱਢੇ ਜਵਾਨ ਦੇ ਮਨ ਦੇ ਉੱਤੇ ਕਾਫੀ ਪ੍ਰਭਾਵ ਪੈਂਦਾ ਸੀਗਾ ਲੇਕਿਨ ਅਜਦਾ ਜਿਹੜਾ ਯੁੱਗ ਹੈ ਉਹ ਸਿੱਖ ਇਤਿਹਾਸ ਵਿੱਚੋਂ ਸਿੱਖ ਧਰਮ ਦੇ ਵਿੱਚੋਂ ਇਨਾਂ ਦਾ ਉਹ ਟ੍ਰਾਂਸ ਦਾ ਜਾਂ ਇਤਿਹਾਸ ਦਾ ਆਸਰਾ ਲੈ ਕੇ ਜਿਹੜੀਆਂ ਫਿਲਮਾਂ ਬਣਾਈਆਂ ਜਾਂਦੀਆਂ ਉਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਹੈ ਕਿ ਪੈਸੇ ਬਣਾਓ ਪੈਸੇ ਇਕੱਠੇ ਕਰੋ ਚਾਹੇ ਇਤਿਹਾਸ ਸਿੱਖ ਇਤਿਹਾਸ ਨੂੰ ਮਿਸਯੂਜ਼ ਕਰੋ ਚਾਹੇ ਕੋਈ ਵੀ ਕਰੋ ਲੇਕਿਨ ਇੱਕ ਨਕਾਤੀ ਪ੍ਰੋਗਰਾਮ ਹੈ ਕਿ ਉਹਨਾਂ ਨੂੰ ਉਹਨਾਂ ਦਾ ਆਸਰਾ ਲੈ ਕੇ ਪੈਸੇ ਇਕੱਠੇ ਕਰੋ ਚਾਹੇ ਇਹ ਇਸ ਇਹ ਇਤਿਹਾਸ ਦਾ ਮਿਸਯੂਜ਼ ਕਿਉਂ ਨਾ ਹੁੰਦਾ ਹੋਵੇ ਵਤਮਨ ਯੋਗ ਦੇ ਵਿੱਚ ਜੋ ਕੁਝ ਅੱਜ ਹੋ ਰਿਹਾ ਹੈ ਜੋ ਕੁਝ ਸਿੱਖ ਕਦਰ ਨੂੰ ਲੈ ਕੇ ਫਿਲਮਾਂ ਦਾ ਹਿੱਸਾ ਬਣਾਇਆ ਜਾ ਰਿਹਾ ਆ ਕੀ ਤੁਸੀਂ ਸਹਿਮਤ ਆ ਕਿ ਜਿਸ ਦਾ ਇਹ ਇੱਕ ਟ੍ਰੈਂਡ ਚੱਲ ਪਿਆ ਆ ਉਹ ਠੀਕ ਚੱਲ ਰਿਹਾ ਆ ਇਹ ਇਹ ਤੁਹਾਡਾ ਬੜਾ ਜਿਹੜਾ ਪੁਆਇੰਟ ਬੜਾ ਵੈਲਿਡ ਹੈ ਇਟਸ ਅ ਵੈਰੀ ਵੈਲਿਡ ਪੁਆਇੰਟ ਕਿਉਂਕਿ ਇੱਥੇ ਇਹ ਇਹ ਜਿਹੜੀ ਪ੍ਰੋਬਲਮ ਆ ਜਾਂਦੀ ਹੈ ਨਾ ਕਿਉਂਕਿ ਦੇਖੋ ਹਣ ਜਿਹੜੇ ਦੂਸਰੇ ਲੋਕੀ ਨੇ ਜਿਨ੍ਹਾਂ ਦੀ ਦਾੜ੍ਹੀ ਹੈ ਨਹੀਂ ਜਾਂ ਜਿਨ੍ਹਾਂ ਦੇ ਕੇਸ ਹੈ ਨਹੀਂ ਉਹ ਫਿਰ ਪੱਗ ਪਰ ਸਿਕਾਲੀ ਪੱਗ ਬੰਨ ਲੀ ਜਾਂ ਪੱਗ ਰਖ ਲਈ ਤੇ ਦੂਸਰਾ ਥੋੜੀ ਜਿਹੀ ਦਾੜੀ ਰਖ ਲਈ ਤੇ ਕਈ ਵਾਰੀ ਇਹ ਵੀ ਹੁੰਦਾ ਕਿ ਦਾੜੀ ਵੀ ਪੂਰੀ ਤਰ੍ਹਾਂ ਠੀਕ ਤਰ੍ਹਾਂ ਉਹਨਾਂ ਨੇ ਬੜਾਈ ਨਹੀਂ ਹੁੰਦੀ ਤੇ ਉਹ ਵੀ ਐਕਸਟੈਂਡ ਕਰਦੇ ਆ ਉਹ ਜੋ ਉੱਠ ਜਾਂਦੀ ਹੈ ਜਾਂ ਨਿਕਲ ਜਾਂਦੀ ਹੈ ਤੇ ਦੂਸਰਾ ਕੀ ਹੈਗਾ ਦੂਸਰਾ ਕੀ ਹੈਗਾ ਕਿ ਉਹਦੇ ਵਿੱਚ ਫਿਰ ਇਤਿਹਾਸ ਦੇ ਵਿੱਚ ਜਿਹੜੀ ਹੈਗਾ ਨਾ ਉਹ ਤਬਦੀਲੀਆਂ ਆਣੀ ਸ਼ੁਰੂ ਹੋ ਜਾਂਦੀਆਂ ਨੇ ਕਿਉਂਕਿ ਇਹਨਾਂ ਦਾ ਜਿਹੜਾ ਮਾਟੇ ਹੁੰਦਾ ਹੈਗਾ ਜਿਹੜਾ ਫਿਲਮ ਬਣਾਉਣ ਵਾਲੇ ਨੇ ਉਹ ਪੂਰੀ ਆਪਣੀ ਜੀ ਸਟੋਰੀ ਹੈ ਸਟੋਰੀ ਦੀ ਜਿਹੜੀ ਸਕ੍ਰਿਪਟ ਹੈ ਫਿਰ ਫਿਰ ਦੂਸਰਾ ਉਹਦੇ ਵਿੱਚ ਜਿਹੜੇ ਹੈਗੇ ਨੇ ਫਿਲਮਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦਾ ਜਿਹੜਾ ਰੋਲ ਹੈਗਾ ਹਾਂਜੀ ਉਹ ਇਸ ਤਰ੍ਹਾਂ ਹੈਗਾ ਕਿ ਉਹਨੋਂ ਉਹਦੇ ਵਿੱਚ ਜਿਹੜਾ ਥੋੜਾ ਕਿਦੇ ਕਿਦੇ ਨਾਲ ਕਿਦੇ ਐਂਟਰਟੇਨਮੈਂਟ ਵੀ ਰੱਖਣਗੇ ਕਿਦੇ ਨਾਲ ਕਿਦੇ ਫਿਰ ਥੋੜਾ ਜਿਹਾ ਜਿਹੜਾ ਸਸਪੈਂਸ ਹੈ ਵਾਇਲੈਂਸ ਹੈ ਉਹ ਜੀ ਚੀਜ਼ਾਂ ਵੀ ਉਹ ਜੀ ਚੀਜ਼ਾਂ ਆ ਜਾਂਦੀਆਂ ਨੇ ਕਿਉਂਕਿ ਜਿਹੜਾ ਫਿਲਮ ਮੇਕਿੰਗ ਵਿੱਚ ਸਰਵੇ ਇਨ ਜਿ ਇਨ ਜਿ ਜਿਸ ਨੇ ਕਰਕੇ ਜਿਹੜਾ ਹੈਗਾ ਉਹ ਅਸਰ ਬੜਾ ਪੈਂਦਾ ਹੈ ਕਰਕੇ ਉਹ ਸਾਨੂੰ ਖਿਆਲ ਰੱਖਣਾ ਹੈ ਕਿ ਇਹ ਚੀਜ਼ਾਂ ਨਾ ਹੋਣ ਵਿੱਚ ਇਹ ਬੱਚਾ ਮੈਂ ਵੈਸੀ ਫਿਲਮਾਂ ਨਹੀਂ ਦੇਖਦਾ ਮੈਂ ਨਾ ਕਦੀ ਥੀਏਟਰ ਹੀ ਗਿਆ ਹਾਂ ਉਹ ਕਾਲਜ ਟਾਈਮ ਦੇ ਉੱਤੇ ਇੱਕ ਅੰਦੀ ਕੁ ਫਿਲਮ ਦੇਖੀ ਆ ਅਦਰਵਾਈਜ਼ ਮੈਂ ਕੋਈ ਫਿਲਮ ਨਹੀਂ ਦੇਖੀ ਹਾਂ ਕਦੀ ਕਦਈ ਵਾਂਸ ਨੇ ਵਾਇਲ ਕੋਈ ਟੀਵੀ ਤੇ ਕੁਝ ਚੰਗੀ ਫਿਲਮ ਹੋ ਜੂਏ ਬੱਚੇ ਜੋਰਦੋਂਟ ਮੈਂ ਦੇਖ ਲੈਣਾ ਲੇਕਿਨ ਆਮ ਤੌਰ ਤੇ ਇਹ ਦੇਖਿਆ ਗਿਆ ਕਿ ਜਿਹੜੀਆਂ ਆਮ ਵੀ ਫਿਲਮਾਂ ਬਣਦੀਆਂ ਅਦਦੈਨ ਸਿੱਖ ਦੀ ਜਾਂ ਸਿੱਖ ਤੋਂ ਇਲਾਵਾ ਵੀ ਜਿੱਥੇ ਕਿਤੇ ਵੀ ਸਿੱਖ ਕਰਦਾਰ ਹੁੰਦਾ ਆ ਉਹਦਾ ਮਜ਼ਾਕ ਹੀ ਉਡਾਇਆ ਜਾਂਦਾ ਉਹਨੂੰ ਲੈਡਆਪ ਕੀਤਾ ਜਾਂਦਾ ਸਿੱਖ ਕਰਦਾਰ ਨੂੰ ਲੇਕਨ ਇਹ ਵਜਾ ਫੇ ਕਿਉਂ ਸਲੂਕ ਕੀਤਾ ਜਾਂਦਾ ਸਿੱਖ ਕਰਦਾਰ ਦੇ ਨਾਲ ਆ ਬਿਲਕੁਲ ਇਹ ਇਹ ਨਹੀਂ ਤੁਹਾਡਾ ਵੈਲਟ ਪੁਆਇੰਟ ਆ ਗਿਆ ਲੇਕਿਨ ਇਹ ਕਿ ਹੁਣ ਜਿਸ ਤਰ੍ਹਾਂ ਉਹ ਆਸਤਾ ਆਸਤਾ ਉਹਨੇ ਥਲ ਤੇ ਪੈ ਰਹੀ ਹੈਗੀ ਹੈ ਤਕਰੀਬਨ ਤਕਰੀਬਨ ਲੇਕਿਨ ਫਿਰ ਵੀ ਇਹ ਕਈ ਜਗ੍ਹਾ ਜਿਹੜੇ ਜਿਹੜੇ ਕਮੇਡੀਨ ਹੁੰਦੇ ਨੇ ਉਹ ਉਸ ਤਰ੍ਹਾਂ ਦਾ ਰੋਰ ਕਰਦੇ ਨੇ ਉਹਦੇ ਤੇ ਜਿਹੜਾ ਹੈਗਾ ਇੰਪੈਕਟ ਪੈਂਦਾ ਇਸ ਤਰ੍ਹਾਂ ਤੇ ਤੇ ਦੂਸਰਾ ਸਭ ਤੋਂ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਆਪਣੇ ਜਿਹੜੇ ਜਿਹੜੇ ਸਿੱਖ ਨੇ ਉਹ ਜ्यादातर ਕੀ ਹੈਗਾ ਕਿ ਦੱਸਣਗੇ ਇੱਕ ਬਾਡੀਗਾਰਡ ਖੜਾ ਹੈ ਜਾਂ ਡਰਾਈਵਰ ਹੋਇਆ ਇਹ ਹੋਇਆ ਜੇ ਰੋਲ ਉਹ ਉਹਦਾ ਵੀ ਇੰਪੈਕਟ ਰੈਫਰੈਂਸ ਸਿਕ ਸਿਕਾ ਦੇ ਪੰਦੇ ਹੈਗਾ ਕਿ ਜੱਜ ਨਹੀਂ ਦੱਸ ਸਕਦੇ ਜੱਜ ਵੀ ਦੱਸ ਸਕਦੇ ਨੇ ਹਾਂਜੀ ਕਿੰਨੀ ਵਾਰੀ ਕਿੰਨੀ ਵਾਰੀ ਤੁਸੀਂ ਦੇਖਿਆ ਹੈਗਾ ਕਿ ਆਪਣਾ ਕੋਈ ਸਰਦਾਰ ਹੋਣਾ ਜੱਜ ਦੱਸਿਆ ਜਾਂ ਡਾਕਟਰ ਦੱਸਿਆ ਜਾਂ ਕੋਈ ਪ੍ਰੋਫੈਸਰ ਦੱਸਿਆ ਲੇਕਿਨ ਇਹ ਕਿ ਉਹ ਬੈਂਕ ਦੇ ਸਾਹਮਣੇ ਖੜਾ ਹੋ ਗਿਆ ਉਹ ਬੰਦਾ ਆਪਣਾ ਗਾਰਡ ਜਿਹੜਾ ਹੈਗਾ ਉਹ ਉਹਨੂੰ ਦੱਸਿਆ ਹਾਂ ਜੀ ਨever ਦੱਸਦੇ ਨੇ ਫੌਜੀ ਦੱਸਦੇ ਨੇ ਕਿ ਆਪਸ ਮਜ਼ਾਕ ਕੀ ਹੈ ਜਾਂ ਇਹ ਇਹੋ ਜਿਹੇ ਇਹੋ ਜਿਹੇ ਰੋਲ ਜਿਹੜੇ ਨੇ ਉਹ ਉਸ ਜੀਹਦਾ ਤੇ ਘਰ ਅਸਰ ਪੈਂਦਾ ਹੈ ਤੇ ਲੇਕਿਨ ਉਹ ਚੀਜ਼ ਨਹੀਂ ਹੈਗੀ ਹੈ ਲੇਕਿਨ ਅੱਜ ਅਸੀਂ ਇਹ ਮਨਖੇਲੇ ਜਿਹੜੀ ਆਪਣੀ ਆਪਣੇ ਜਿਹੜੇ ਆਪਣੇ ਪੰਜਾਬੀ ਜਿਹੜੇ ਉਹ ਆਪਣੀ ਜਿਹੜੀ ਧਾਰਮਿਕ ਚ ਇਸ ਤਰ੍ਹਾਂ ਨਾਲ ਜਿਹੜੀ ਜਿਹੜੀ ਕੋਈ ਪਿਕਚਰ ਬਣਾਣ ਉਹਦੇ ਦੇ ਮੈਂ ਕਿਹਾ ਇਸ ਤਰ੍ਹਾਂ ਹੈਗੇ ਆਪਣੇ ਕਾਲ ਤੱਕ ਸਭ ਜਿਹੜੇ ਹੈਗੇ ਉੱਥੇ ਉਹਨਾਂ ਦੇ ਥਰੂ ਇੱਕ ਇੱਕ ਕਮੇਟੀ ਬਣਨੀ ਚਾਹੀਦੀ ਹੈ ਆਪਣੇ ਜਿਹੜੇ ਬੁੱਧੀਜੀਵੀ ਵਗੈਰਾ ਹੋਣ ਸਾਰੇ ਤੇ ਉਹਨਾਂ ਕੋਲੋਂ ਪਰਮਿਸ਼ਨ ਲੈਣੀ ਚਾਹੀਦੀ ਹੈ ਜਾਂ ਉਹਨਾਂ ਉਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਹੈਗਾ ਜਿਹੜੀ ਸਕ੍ਰਿਪਟ ਹੈ ਸਟੋਰੀ ਹੈਗੀ ਹੈ ਜਿਸ ਤਰ੍ਹਾਂ ਤੇ ਕਿਉਂਕਿ ਇਹ ਪਤਾ ਲੱਗਦਾ ਬਾਦ ਜੀ ਹਾਂ ਜੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਕੋਲੋਂ ਪੁੱਛਿਆ ਸੀਗਾ ਉਹਨਾਂ ਕੋਲੋਂ اجازت ਲੈ ਲਈ ਸੀ ਤੇ ਉਹ ਕਈ ਵਾਰੀ ਉਹ ਪਤਾ ਨਹੀਂ ਠੀਕ ਤਰ੍ਹਾਂ ਉਹ ਦੇਖਦੇ ਵੀ ਹੈ ਨੇ ਕਿ ਨਹੀਂ ਦੇਖਦੇ ਤੇ ਬਾਅਦ ਚ ਫਿਰ ਇਤਰਾਜ਼ ਹੁੰਦਾ ਕਿ ਇਹ ਨਾ ਹੋਏ ਕਿ ਆਪਣੇ ਆਪਣੇ ਲੋਕਾਂ ਦੇ ਵਿੱਚ ਫਸਾਦ ਖੜਾ ਹੋ ਜਾਏ ਪਿਕਚਰ ਲੱਗੇ ਤੇ ਫਿਰ ਲੋਕੀ ਉਹਨੂੰ ਨਾ ਇਸ ਤਰ੍ਹਾਂ ਉਹਦੇ ਉਹਦੇ ਗੇਸ ਇਸ ਤਰ੍ਹਾਂ ਜਿਹੜਾ ਹੈਗਾ ਉਹ ਮੂਮੈਂਟ ਉਹ ਕਰੇ ਇਹੋ ਜੀ ਇਹੋ ਜੀ ਗੱਲ ਜਿਹੜੀ ਅੱਗੇ ਉਹਨੂੰ ਅਵੋਇਡ ਕਰਨ ਲਈ ਮੇਰੇ ਖਿਆਲ ਦੇ ਵਿੱਚ ਇੱਕ ਕਮੇਟੀ ਹੋਏ ਵਰਲਡ ਵਾਈਡ ਜਿਹੜੀ ਆਪਣੀ ਬੁੱਧੀਜੀਵਨ ਦੀ ਤਾਂ ਕਿ ਉਹਨੂੰ ਰਿਵਿਊ ਕਰੇ ਚਿੱਤਰਾਂ ਦੇਖੇ ਕਿ ਆਪਣੇ ਕਿਸ ਸਿਧਾਂਤ ਹੈ ਕਿਸੇ ਆਪਣੇ ਜਿਹੜੀ ਸਿਕ ਹਿਸਟਰੀ ਆ ਉੱਤੇ ਕੋਈ ਅਸਰ ਤਾਂ ਨਹੀਂ ਪੈ ਰਿਹਾ ਡਰਸਾਂ ਮੇਦੇਖਿਆਂ ਦੇ ਵਿੱਚ ਇੰਨਾ ਵੀ ਹੋਣਾ ਚਾਹੀਦਾ ਜੇ ਕੋਈ ਕਾਨੂੰਨੀ ਤੌਰ ਤੇ ਸਹੀ ਹੋਵੇ ਕਿ ਸ਼੍ਰੋਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੁਝ ਸਟੈਂਡਿੰਗ ਆਰਡਰ ਇਹਨਾਂ ਦਾ ਹੋਵੇ ਵੀ ਕੋਈ ਵੀ ਸਿੱਖ ਇਤਿਹਾਸ ਜਾਂ ਸਿੱਖ ਧਰਮ ਦੇ ਬਾਰੇ ਜਾਂ ਸਿੱਖ ਗੱਦਾਰ ਨੂੰ ਦਿਖਾਉਣ ਬਾਰੇ ਕੋਈ ਫਿਲਮ ਬਣਦੀ ਆ ਤੇ ਉਹਦੀ ਪਰਮਿਸ਼ਨ ਜਿਹੜੀ ਆ ਜਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਈ ਜਾਣੀ ਚਾਹੀਦੀ ਆ ਜਾ ਸ਼੍ਰੋਮਣੀ ਕੁੱੱਦ ਦਾ ਪ੍ਰਬੰਧਕ ਕਮੇਟੀ ਤੋਂ ਲਈ ਜਾਣੀ ਚਾਹੀਦੀ ਆ ਔਰ ਇਹਨਾਂ ਦੋ ਸੰਸਥਾਵਾਂ ਦੇ ਪਰਮਿਸ਼ਨ ਤੋਂ ਬਗੈਰ ਕਿਸੇ ਵੀ ਸਿੱਖ ਕਦਾਦ ਨੂੰ ਐ ਕਿਸੇ ਫਿਲਮ ਵਿੱਚ ਐ ਕੋਈ ਨਿਵਾਉਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ ਤੁਹਾਡਾ ਖਿਆਲ ਇਹਦੇ ਬਾਰੇ ਹਾਂਜੀ ਹਾਂਜੀ ਬਿਲਕੁਲ ਆਪ ਜੀ ਦਾ ਵਿਚਾਰ ਬੜਾ ਅੱਛਾ ਵਿਚਾਰ ਹੈ ਮੈਂ ਮੈਂ ਤੇ ਇੱਕ ਕਹਾਂਗਾ ਕਿ ਕੋਲ ਤੱਕ ਜਿਹੜੇ ਹੈਗੇ ਉਹਦੀ ਉਹਨਾਂ ਦੀ ਜਿਹੜੀ ਪ੍ਰਾਈਮ ਰਿਸਪੋਨਸੀਬਿਲਟੀ ਹੈ ਉਹ ਜਿਹੜੇ ਹੈਗੇ ਨੇ ਉਹ ਇੱਕ ਕਮੇਟੀ ਬਣਾਣ ਇਹ ਨਹੀਂ ਕਿ ਅਮ ਸ਼ਰੋਣਗ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਕੁਝ ਮੈਂਬਰ ਜਿਹੜੇ ਹੈਗੇ ਉਹ ਡਿਸਾਈਡ ਕਰਨ ਉਦੋਂ ਨਹੀਂ ਉਦੋਂ ਉਹ ਜਿਹੜੀ ਹੈਗੀ ਕਮੇਟੀ ਬਣਾਈ ਜਾਏ ਜਿਸ ਦਾ ਬੋਰਡ ਹੁੰਦਾ ਹੈ ਜਿਸ ਦਾ ਫਿਲਮਿੰਗ ਜਿਹੜੇ ਆਪਣੇ ਇਸ ਤਰ੍ਹਾਂ ਆਪਣਾ ਕੋਈ ਸਿੱਖ ਜਿਹੜਾ ਲਿਟਰੇਚਰ ਜਾਂ ਲਿਟਰਰੀ ਜਾਂ ਕੋਈ ਆਪਣਾ ਸੈ ਐਜੂਕੇਸ਼ਨਲ ਜਾਂ ਫਿਲਮ ਦਾ ਕੋਈ ਆਪਣਾ ਇੱਕ ਬੋਰਡ ਬਣਾਇਆ ਜਾਣਾ ਅਪਲੋਦੇ 10-12 ਬੰਦੇ ਆਪਣੇ ਬੁੱਧੀਜੀਵੀ ਰੱਖੇ ਜਾਣ ਸਾਰੇ ਜਿਨ੍ਹਾਂ ਨੇ ਜਿਨ੍ਹਾਂ ਦੀ رائے ਲਈ ਜਾਏ ਕਿ ਕੋਈ ਵੀ ਜਿਹੜੀ ਫਿਲਮ ਬਣਦੀ ਹੈ ਹਾਂਜੀ ਉਹ ਉਹਨੂੰ ਰਿਵਿਊ ਕਰਨ ਉਹ ਦੇਖਣ ਕਿ ਕੋਈ ਹੋਜੀ ਕੋਈ ਹੋਜੀ ਗੱਲ ਤਾਂ ਨਹੀਂ ਹੈਗੀ ਕੋਈ ਸਿਧਾਂਤ ਦੇ ਉੱਤੇ ਕੋਈ ਅਸਰ ਨਹੀਂ ਪੈ ਰਿਹਾ ਜਾਂ ਕੋਈ ਆਪਣੀ ਸਿੱਖ ਹਸਤੀ ਦੇ ਉੱਤੇ ਕੋਈ ਅਸਰ ਨਹੀਂ ਕੋਈ ਤਬਦੀਲੀ ਤਾਂ ਨਹੀਂ ਕੀਤੀ ਤੇ ਇਸ ਤਰ੍ਹਾਂ ਨਹੀਂ ਇਹ ਚੀਜ਼ ਹੋਈ ਚੁੱਕੀ ਹੁਣ ਦੇਖੋ ਨਾ ਜੇ ਬੱਚੇ ਜਦੋਂ ਹਰ ਐਕਟਰ ਨੂੰ ਜਾਣਦੇ ਆ ਬਾਈ ਨੇਮ ਜਾਣਦੇ ਆ ਬਾਈ ਫੇਸ ਜਾਣਦੇ ਆ ਉਹਨਾਂ ਨੂੰ ਪਤਾ ਵੀ ਇਹ ਐਕਟਰ ਜਿਹੜਾ ਇਹ ਮੋਨਾ ਸੀ ਜਦੋਂ ਫਿਲਮ ਦੇ ਵਿੱਚ ਆਇਆ ਤੇ ਇਹ ਸਰਦਾਰ ਬਣ ਗਿਆ ਇਹਨੇ ਦਾੜ੍ਹੀ ਲਾਈ ਆ ਉਹ ਆਪਣਾ ਰੋਗ ਅਦਾ ਕਰਨ ਤੋਂ ਬਾਅਦ ਫੇਰ ਮੋਨਾ ਬਣ ਗਿਆ ਤੇ ਇਹ ਜਦੋਂ ਸਾਦਾ ਕੁਛ ਤਬਦੀਲੀ ਆਉਂਦੀ ਹੈ ਇੱਕ ਐਕਟਰ ਦੇ ਵਿੱਚ ਤਾਂ ਉਹ ਵੀ ਉਹਦੇ ਬਾਰੇ ਵੀ ਬੱਚੇ ਕਹਿੰਨ ਕਿ ਗੱਲ ਕਰਦੇ ਆ ਉਦੇ ਬਾਰੇ ਜੀ ਆਪੋ ਵਿੱਚ ਉਹ ਆਪ ਨੂੰ ਕਹਦੇ ਆ ਇੱਕ ਦੂਜੇ ਦੇ ਨਾਲ ਵੀ ਇਹ ਕਿਉਂ ਇਹਨੇ ਦਾੜੀ ਬਦਲੀ ਕੀ ਗੱਲ ਹੈ ਇਹਨਾਂ ਨੂੰ ਕੁਝ ਸਿੱਖ ਪ੍ਰਾਪਤ ਨਹੀਂ ਮਿਲ ਸਕਿਆ ਜਦ ਕਿ ਸਿੱਖਾਂ ਦੇ ਵਿੱਚ ਵੀ ਟੈਲੈਂਟ ਇੰਨਾ ਹੈਗਾ ਕਿ ਉਹ ਉਹਨਾਂ ਨਾਲੋਂ ਵਧੀਆ ਰੋਲ ਜਿਹੜਾ ਅਦਾ ਕਰ ਸਕਦੇ ਆ ਸਿੱਖਾਂ ਦੇ ਸਿੱਖ ਮੁੰਡਿਆਂ ਵਿੱਚ ਵੀ ਹੈਗਾ ਸਿੱਖ ਕੁੜੀਆਂ ਵਿੱਚ ਵੀ ਬਹੁਤ ਟੈਲੈਂਟ ਹੈਗਾ ਲੇਕਿਨ ਉਹਨਾਂ ਨੂੰ ਅੱਗੇ ਆਉਣ ਲਈ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਔਰ ਇਹੋ ਜਿਹੇ ਬੰਦੇ ਜਿਹੜੇ ਆ ਜਿਹੜੇ ਨਕਲੀ ਸਿੱਖ ਬਣ ਕੇ ਫਿਲਮਾਂ ਵਿੱਚ ਆਉਣਾ ਚਾਹੁੰਦੇ ਆ ਉਹਨਾਂ ਦੀ ਉੱਥੇ ਕਾਫੀ ਪੈਂਟ ਹੁੰਦੀ ਆ ਫਿਲਮਾਂ 'ਚ ਤੇ ਉਹ ਆਪਣੇ ਨਕਲੀ ਸਿੱਖ ਬਣ ਕੇ ਆਪਣਾ ਵਿਖਾਵਾ ਕਰਕੇ ਆਪਣਾ ਰੋਲ ਨਿਭਾ ਕੇ ਆਪਣੇ ਜੋ ਪਏ ਪੈਸੇ ਵਟ ਹੁੰਦੇ ਆ ਉਹ ਵਟ ਕੇ ਆਪੋ ਆਪਣੀ ਘਰੀ ਤੇ ਚਲੇ ਜਾਂਦੇ ਆ ਲੇਕਿਨ ਉਹ ਇਹ ਦੇਖਣ ਦਾ ਯਤਨ ਨਹੀਂ ਕਰਦੇ ਵੀ ਜਿਹੜੀ ਫਿਲਮ ਅਸੀਂ ਬਣਾਈ ਆ ਇਹਦਾ ਸਿੱਖ ਸਮਾਜ ਦੇ ਉੱਤੇ ਉਹ ਸਿੱਖ ਧਰਮ ਦੇ ਉੱਤੇ ਕੀ ਅਸਰ ਪਾਊਗਾ ਹਾਂਜੀ ਕੀ ਕਹਿਣਾ ਚਾਹੋਗੇ ਨਹੀਂ ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ ਚੈਲ ਸਾਹਿਬ ਲੇਕਿਨ ਹੁਣ ਇਹ ਹੈ ਕਿ ਦੇਖੋ ਉਹ ਐਕਟਿੰਗ ਕਰਨ ਵਾਸਤੇ ਫਿਰ ਇਹੋ ਜਿਹੋ ਨਾ ਫਿਰ ਉਹ ਰੋਲ ਜਿਹੜੇ ਹੈਗੇ ਆ ਉਹ ਕਿਸ ਕਿਨੂੰ ਦੇਣਗੇ ਫਿਰ ਉਹਦੀ ਸੁਰੱਖਣ ਕਿਸ ਤਰ੍ਹਾਂ ਹੋਗੀ ਲੇਕਿਨ ਇਹਦੇ ਚ ਅਗਰ ਅਗਰ ਦੇਖੋ ਹੁਣ ਜਿਹੜਾ ਦਾੜੀ ਨਹੀਂ ਰੱਖਦਾ ਉਹਨੇ ਹੁਣ ਦਾੜੀ ਰੱਖ ਕੇ ਚੰਗੀ ਤਰ੍ਹਾਂ ਆਪਣਾ ਥੋੜਾ ਪੋਸ਼ਾਕ ਵਗੈਰਾ ਪਾਇਆ ਆ ਠੀਕ ਹੈ ਨਾ ਉਹਦੇ ਚ ਫਿਰ ਖਾਲ ਮਾਰੀ ਗੱਲੇ ਕਿਉਂਕਿ ਫਿਰ ਵੀ ਇਹ ਫਿਲਮ ਜਿਹੜੀ ਹੈਗੀ ਐ ਐਕਟਿੰਗ ਹੀ ਆ ਨਾ ਉਹਦੇ ਐਕਟਰ ਉਹਨੇ ਆਪਣਾ ਜਿਹੜਾ ਹੈਗਾ ਉਹਦਾ ਰੋਲ ਜਿਹੜਾ ਪਲੇ ਕਰਨਾ ਹੈਗਾ ਉਸ ਉਸ ਕੈਰੈਕਟਰ ਦਾ ਤੇ ਉਹਨੂੰ ਇਤਨੇ ਮੇਰੇ ਖਿਆਲ ਤੰਗ ਨਜ਼ਰੀ ਨਾਲ ਯਾਸੀਨ ਨਾ ਉਹਨੂੰ ਦੇਖੀਏ ਕਿਉਂਕਿ ਵੀ ਜੇ ਜੇ ਡਾਕਟਰ ਸਾਹਿਬ ਕਿਸੇ ਐਕਟਰ ਨੂੰ ਪਤਾ ਆ ਕਿ ਉਹਨੇ ਇੱਕ ਸਰਦਾਰ ਦਾ ਰੋਲ ਜਿਹੜਾ ਉਹ ਅਦਾ ਕਰਨਾ ਆ ਤਾਂ ਸਾਲ ਦੋ ਸਾਲ ਪਹਿਲਾਂ ਦਾੜ੍ਹੀ ਆਪਣੀ ਰੱਖਣੀ ਛੁਡਾ ਦੇ ਉਹ ਨਕਲੀ ਬਣਿਆ ਹੀ ਨਾ ਉਹ ਨਕਲੀ ਬਣਿਆ ਅਲੀ ਉਹ ਅਮਰੀਕਨ ਉਹ ਜਿਹੜੀ ਆਪਣੀ ਸੀਗੀ ਉਹ ਕੋ ਫਿਲਮ ਦੇ ਵਿੱਚ ਉਹ ਅ ਡਾਇਰੈਕਟ ਕਿਸੀ ਪੂਰੀ ਆਪਣੀ ਸੋਹਣੀ ਤਰ੍ਹਾਂ ਲੇਕਿਨ ਤੋਂ ਬਾਅਦ ਫਿਰ ਕਰਦੀ ਤੇ ਲੇਕਿਨ ਅਮਰੀਕਨ ਉਹਦੇ ਤੁੰਨਾ ਮਸਲਾ ਹੈ ਨਾ ਜੀ ਉਹ ਲੇਕਿਨ ਉਹ ਆਇਆ ਨਾ ਫਿਰ ਉਹ ਚੀਜ਼ ਆ ਜਾਂਦੀ ਹੈ ਨਾ ਕਿ ਉਹਨੇ ਆਪਣੀ ਸਾਰੀ ਜਿਹੜੀ ਫਿਲਮ ਬਣਾਈ ਬੜੀ ਅੱਛੀ ਸੋਹਣੀ ਉਹ ਥੋੜੀ ਚੱਲੀ ਹੈ ਲੇਕਿਨ ਇਹ ਹੈ ਕਿ ਹੁਣ ਇਹ ਆਪਣੇ ਸਿੱਕ ਜਿਹੜੇ ਨੇ ਉਹ ਉਹ ਦਾੜੀ ਰੱਖਣਗੇ ਫਿਰ ਉਸ ਤੋਂ ਬਾਅਦ ਫਿਰ ਦੂਸਰਾ ਰੋਲ ਜਿਹੜਾ ਦੂਜੀ ਕੋਈ ਫਿਲਮ ਕਰਨਗੇ ਉੱਥੇ ਉਹਨਾਂ ਦਾ ਰੋਲ ਅਲੱਗ ਹੋਣਾ ਉਹਦੇ ਵਿੱਚ ਫਿਰ ਉਹ ਉਹਨਾਂ ਨੂੰ ਫਿਰ ਦਾੜੀ ਦਾ ਇਸ ਤਰ੍ਹਾਂ ਕਰਨਾ ਪੈਣਾ ਤੇ ਇਸ ਕਰਕੇ ਥੋੜਾ ਜਿਹਾ ਕੰਪਲਿਕੇਟਡ ਹੋ ਜਾਂਦਾ ਹੈ ਮਸਲਾ ਜੇ ਕੋਈ ਇਦਾਂ ਦਾ ਕੋਈ ਸਿਸਟਮ ਹੋਵੇ ਵੀ ਜਿੱਥੇ ਕਿਤੇ ਵੀ ਦੇ ਕੇ ਲੋਡ ਹੈ ਸਿੱਖ ਕਦਾਰ ਦੀ ਉਹਨੂੰ ਛੇਕਾਂ ਦੇ ਮੁੰਡੇ ਕੁੜੀਆਂ ਨੂੰ ਉਹਦਾ ਉਹ ਇਨਵੋਲਵ ਕਰਨਾ ਚਾਹੀਦਾ ਜੇ ਤਾਂ ਉਹ ਸਿੱਖ ਕਦਾਬ ਅਸਲੀ ਰੂਪ ਵਿੱਚ ਨਾ ਮਿਲੇ ਫੇਰ ਤੇ ਜਦੋਂ ਗੱਲ ਵੱਖਰੀ ਆ ਕਿ ਤੁਸੀਂ ਆਪਣਾ ਹਿਸਾਬ ਨਾਲ ਉਹਦਾ ਬਣਾ ਲਓ ਜਦ ਸਿੱਖ ਕਦਾਬ ਜਿਹੜਾ ਉਹ ਮੇਲ ਫੀਮੇਲ ਦੇ ਰੂਪ ਵਿੱਚ ਤੁਹਾਨੂੰ ਮਿਲਦਾ ਅਸਲੀ ਰੂਪ ਦੇ ਵਿੱਚ ਮਿਲਦਾ ਆ ਫੇਰ ਕੀ ਲੋੜ ਆ ਤੁਹਾਨੂੰ ਇਹ ਆਬਜੈਕਟ ਦਾ ਮੇਕ ਕਰਨ ਦੀ ਉਹ ਤਾਂ ਬੜੀ ਡਾਰ ਤੋਂ ਲਿਉਣਾ ਹੀ ਨਹੀਂ ਚਾਹੁੰਦੇ ਉਹ ਤਾਂ ਖਰ ਬੜੀ ਅੱਛੀ ਗੱਲ ਹੈ ਜੇ ਉਸ ਤਰ੍ਹਾਂ ਅਗਰ ਕੀਤਾ ਜਾਏ ਜਿਸ ਤਰ੍ਹਾਂ ਹੁਣ ਕੋਈ ਫਿਲਮ ਬਣਦੀ ਹੈ ਉਹਦੇ ਵਿੱਚ ਜਿਹੜੇ ਨਵੇਂ ਜਿਹੜੇ ਹੈਗੇ ਨੇ ਉਹ ਫਿਰ ਉਹ ਚੁਣਨੇ ਪੈਣੇ ਨੇ ਤੇ ਉਹ ਫਿਰ ਉਹਨਾਂ ਨੂੰ ਫਿਰ ਐਕਟ ਜਿਸ ਤਰ੍ਹਾਂ ਹੀ ਅਗਿਆ ਉਹ ਲੇਕਿਨ ਇੱਕ ਕਨਸੈਪਟ ਟੋੜਾ ਜਿਹੜੇ ਹੈਗੇ ਬੜਾ ਅੱਛਾ ਕਨਸੈਪਟ ਹੈ ਉਹ ਫਿਰ ਰੋਲ ਜਿਹੜਾ ਹੈਗਾ ਉਹਨੂੰ ਹੀ ਮਿਲਣਾ ਚਾਹੀਦਾ ਫਿਰ ਉਹ ਫਿਰ ਜਿਸ ਤਰ੍ਹਾਂ ਸਰਦਾਰ ਹੈਗਾ ਉਹ ਤੇ ਉਸ ਤਰ੍ਹਾਂ ਹੀ ਰਹੂਗਾ ਕਿ ਉਹਨਾਂ ਫਿਰ ਉਸ ਤੋਂ ਬਾਅਦ ਜਿਹੜਾ ਰੋਲ ਉਹਨੂੰ ਮਿਲੇਗਾ ਉਹ ਵੀ ਸਰਦਾਰ ਦਾ ਹੀ ਰੋਲ ਕਰੇਗਾ ਉਹ ਤਾਂ ਫਿਰ ਉਸ ਤੋਂ ਉਹਦੇ ਵਿੱਚ ਫਿਰ ਇਹ ਕਿ ਫਿਰ ਜਿਹੜੇ ਲੋਕੀ ਇਨੀਸ਼ੀਏਟ ਕਰਨ ਕਿ ਕੋਈ ਮੂਵੀ ਵਗੈਰਾ ਤਾਂ ਉਹਨਾਂ ਨੂੰ ਫਿਰ ਇਹੋ ਜੀ ਜਿਹੜੀ ਹੈਗੀ ਆ ਉਹ ਤਲਾਸ਼ ਕਰਨੀ ਪੈਣੀ ਆ ਤੇ ਉਹਨਾਂ ਦੇ ਕਰੈਕਟਰਸ ਦੀ ਤੇ ਇਹ ਤੇ ਇਹ ਤੇ ਖਰ ਵੱਖਰੀ ਚੀਜ਼ ਹੋ ਗਈ ਫਿਰ ਲੇਕਿਨ ਜਿਹੜੇ ਹੁਣੇ ਅੱਜ ਕੱਲ ਹੁਣ ਆਪਣੇ ਜਿਹੜੇ ਆਪਣੇ ਲੋਕੀ ਜਿਹੜੇ ਹੈਗੇ ਨੇ ਉਹ ਇਸ ਫਿਲਮ ਇੰਡਸਟਰੀ ਵਿੱਚ ਉਹ ਉਹ ਖੁਦ ਜਿਹੜੇ ਹੈਗੇ ਨੇ ਉਹ ਉਹ ਕਰਦੇ ਨੇ ਤੇ ਉਹਨਾਂ ਨੂੰ ਥੋੜਾ ਇਹ ਹੈ ਕਿ ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਕਿ ਵੀ ਕਿਤੇ ਵੀ ਇਹੋ ਜੀ ਗੱਲਾਂ ਕਰਕੇ ਜਿਹੜੀ ਸਿੱਖਸ ਦਾ ਤੇ ਉਹਦਾ ਅਸਰ ਪਿਆ ਆਪਣੀ ਜਿਹੜੀ ਸਿੱਖ ਹਿਸਟਰੀ ਹੈ ਉਹ ਤੇ ਉਸ ਚ ਦਾ ਬਹੁਤ ਖਿਆਲ ਰੱਖਣਾ ਤਾਂ ਕਿ ਆਪਣੇ ਆਪਣੇ ਜੀ ਸਾਹਿਬ ਇਹ ਇਹਦਾ ਹੈ ਉਹ ਤੇ ਅਸਰ ਪਿਆ ਪਹਿਲਾ ਚਾਹ ਸਾਹਿਬ ਜਦੇ ਫਿਲਮ ਬਣੀ ਉਹਦਾ ਕੋਈ ਦੌਲਤ ਨਹੀਂ ਪਿਆ ਲੋਕਾਂ ਨੇ ਬੜਾ ਉਹਦਾ ਵੈਲਕਮ ਕੀਤਾ ਉਹ ਵੀ ਕਈ ਫਿਲਮਾਂ ਜਿਹੜੀਆਂ ਇਹ ਬਣੀਆਂ ਤੇ ਉਹਨਾਂ ਦਾ ਕਦੀ ਦੌਲਤ ਨਹੀਂ ਪਿਆ ਆ ਹਾਲ ਹੀ ਵਿੱਚ ਇੱਕ ਫਿਲਮ ਕਹਿੰਦੇ ਬਣੀ ਆ ਮੈਨੂੰ ਤੇ ਦੀ ਸਟੋਰੀ ਦਾ ਨਹੀਂ ਪਤਾ ਵੀ ਇਹਦੀ ਸਟੋਰੀ ਕੀ ਸੀ ਤੁਹਾਨੂੰ ਜੇ ਪਤਾ ਤੇ ਜਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਕਿ ਕੀ ਇਹਦਾ ਦੌਲਾ ਰੋਲਾ ਸੀ ਉਧਰ ਉਧਰ ਰੋਲਾ ਰੋਲਾ ਇਹ ਹੈਗਾ ਸਟੋਰੀ ਤੇ ਮੈਨੂੰ ਵੀ ਨਹੀਂ ਪੂਰੀ ਤਰ੍ਹਾਂ ਪਤਾ ਹੈਗੀ ਲੇਕਿਨ ਇਹ ਕਿ ਉਹਦੇ ਚ ਸੁਣੇ ਕੇ ਕੁਝ ਜਿਹੜੇ ਉਹਨਾਂ ਜਿਹੜੇ ਐਕਟਰਸ ਹੈਗੇ ਨੇ ਉਹਦੇ ਚ ਜਿਹਨਾਂ ਨੇ ਕੰਮ ਕੀਤਾ ਹੈਗਾ ਉਹਨਾਂ ਨੇ ਇਹੋ ਜਿਹੀ ਸ਼ਬਦਾਵਲੀ ਇਸਤੇਮਾਲ ਕੀਤੀ ਹੈਗੀ ਕਿ ਅਸੀਂ ਜਿਹੜੇ ਹੈਗਾ ਉਹਨਾਂ ਨੇ ਕ੍ਰਿਟੀਸਾਈਜ਼ ਕੀਤਾ ਹੈ ਕਿ ਗੁਰਦੁਆਰਿਆਂ ਦੇ ਵਿੱਚ ਆ ਆਪਣਾ ਇਤਿਹਾਸ ਨਹੀਂ ਪੜਾਇਆ ਜਾ ਰਿਹਾ ਯਾਰ ਨਹੀਂ ਇਤਨੀ ਸਿਖਲਾਈ ਕੀਤੀ ਜਾ ਰਹੀ ਇਸ ਕਰਕੇ ਅਸੀਂ ਹੁਣੇ ਇਹ ਇਤਿਹਾਸਿਕ ਫਿਲਮਾਂ ਬਣਾਵਾਂਗੇ ਤੇ ਇਤਿਹਾਸਿਕ ਫਿਲਮਾਂ ਦੇ ਕਰਕੇ ਫਿਰ ਜਿਹੜੇ ਆਪਣੇ ਸਿੱਖ ਜਿਹੜਾ ਹੈਗਾ ਸਿੱਖ ਮਜ਼ਬਦ ਦਾ ਜਿਹੜਾ ਹੈਗਾ ਉਹ ਪਛਾਣ ਬਣ ਚਿੱਤਰ ਉਹ ਆਂਦੀ ਹੈ ਇਹਦਾ ਮਤਲਬ ਇਹ ਆ ਕਿ ਜੇ ਜੇ ਗੁਰਦਵਾਰਿਆਂ ਵਿੱਚ ਇਤਿਹਾਸ ਨਹੀਂ ਪੜਾਇਆ ਜਾ ਰਿਹਾ ਧਾਰਮਿਕ ਸਿੱਖਿਆ ਨਹੀਂ ਦਿੱਤੀ ਜਾ ਰਹੀ ਇਹ ਗੁਰਦੁਆਰੇ ਬੰਦ ਕਰ ਦਿੱਤੇ ਜਾਣ ਤੇ ਇਹ ਫਿਲਮਾਂ ਹੀ ਬਣ ਬਣਾਈਆਂ ਜਾਂ ਇਹ ਸੈਂਸ ਦੇ ਹੋਈਓ ਹੋਈਓ ਉਹ ਕੰਸਰ ਬਿਲਕੁਲ ਗਲਤ ਹੈਗਾ ਉਹ ਐਸੀ ਗੱਲ ਨਹੀਂ ਹੈਗੀ ਐਸੀ ਗੱਲ ਨਹੀਂ ਹੈਗੀ ਕਿ ਆਪਣੇ ਗੁਰਦਾਰੇ ਦੇ ਵਿੱਚ ਬੜੀ ਸੁਣੀ ਆਪਣੀ ਕਥਾਵਾਤ ਹੈ ਕਿ ਬੜੀ ਸੁਣੀ ਤੇ ਨਾ ਕਥਾ ਆਪਣੀ ਉਹ ਨਹੀਂ ਨਹੀਂ ਜਿਹੜੀ ਆ ਤੁਸੀਂ ਗੱਲ ਕੀਤੀ ਹੈ ਫਿਲਮ ਦੀ ਉਹਨਾਂ ਦੀ ਸੈਂਸ ਤੇ ਇਹ ਹੈ ਯਾ ਵੇ ਇਹ ਇਹ ਇੱਕ ਯੂ ਜਿਹੜਾ ਮੈਸੇਜ ਕਨਰੇ ਕਰਨਾ ਚਾਹੁੰਗਾ ਮੇਸੇਜ ਦੇ ਇਸ ਫੈਲੋਸਫੀ ਇਹ ਹੀ ਆ ਨਾ ਜੀ ਅਮੀਂ ਜੀ ਮੇਰੀ ਗਲਤ ਹੈ ਉਹ ਉਹਨਾਂ ਦਾ ਜਿਹੜਾ ਕਨਸੈਪਟ ਹੈ ਉਹ ਗਲਤ ਹੈ ਬਿਲਕੁਲ ਗਲਤ ਹੈ ਉਹਦੇ ਉਹਦੇ ਉਸ ਤਰ੍ਹਾਂ ਨਾ ਜੇ ਇਹੋ ਜੀ ਗੱਲ ਹੁੰਦੀ ਤਾਂ ਆਪਣਾ ਜਿਹੜੇ Hindu ਧਰਮ ਦੀ ਆਰਾਮ ਲੀਲਾ ਤੇ ਦੂਸਰਾ ਉਹ ਕਈ ਉਹਨਾਂ ਨਾਲੇ ਉਹਦੇ ਵਿੱਚ ਉਹਦੇ ਵਿੱਚ ਕੀ ਹੈਗਾ ਕਿ ਅ ਇਸ ਦਾ ਕਾਨੂੰਨੀ ਰੱਖਿਆ ਜਾਂਦਾ ਹੈ ਔਰ ਕਈ ਵਾਰੀ ਉਹਨਾਂ ਨੇ ਆਬਜੈਕਸ਼ਨ ਆਂਦੀ ਹੈ ਔਰ ਜਣਾ ਖਣਾ ਜਿਹੜਾ ਹੈਗਾ ਉਹ ਚੁੱਕ ਚੁੱਕ ਲੈਂਦੇ ਨੇ ਉਹਨੂੰ ਬਣਾ ਦਿੰਦੇ ਨੇ ਕੋਈ ਨਾ ਕੋਈ ਆਪਣਾ ਤੇ ਉਹਦੇ ਵਿੱਚ ਇਨੀ ਡਿਲੀਊਸ਼ਨ ਆ ਤੇ ਲੇਕਿਨ ਉਹਦੇ ਕਰਕੇ ਕੀ ਇਨਾ ਮਜ਼ੇ ਫੈਲ ਗਿਆ ਹਿੰਦੂ ਮਜ਼ੇ ਫੈਲ ਗਿਆ ਕੋਈ ਡੋਸਨ ਮੇਕ ਐਨੀ ਸੈਂਸ ਇਟ ਡੋਸਨਟ ਮੇਕ ਐਨੀ ਸੈਂਸ اپੋਜੀਸ਼ਨ ਪਾਰਟੀ ਨੇ ਉਹਨਾਂ ਨੂੰ ਨਹੀਂ ਕਹਿਣੀ ਚਾਹੀਦੀ ਇਹੋ ਜਿਹੇ ਲਫ਼ਜ਼ ਨਹੀਂ ਕਹਿਣੇ ਚਾਹੀਦੇ ਲੇਕਿਨ ਇਹ ਜ਼ਰੂਰ ਹੈ ਕਿ ਇਹ ਅਸੀਂ ਇਨਾ ਕਨਜ਼ਰਵੇਟਿਵ ਵੀ ਨਾ ਹੋਏ ਕਿ ਅਸੀਂ ਇਹਦੇ ਬਿਲਕੁਲ ਹੀ ਇਹ ਤੇ ਆਬਜੈਕਸ਼ਨ ਕਰਦੀ ਹੈ ਕਿ ਬੰਡੀ ਨਹੀਂ ਚਾਹੀਦੀ ਲੇਕਿਨ ਇਹ ਇੱਕ ਬੜਨ ਲੇਕਿਨ ਇਹ ਹੈ ਕਿ ਆਪਣੇ ਸਿੱਖ ਸਿਧਾਂਤਾਂ ਦਾ ਆਪਣੇ ਹਿਸਟਰੀ ਦਾ ਉਹ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ ਠੀਕ ਹੈ ਜੀ ਤੁਸੀਂ ਕੀ ਸੁਜੈਸ਼ਨ ਦੇਣਾ ਚਾਹੁੰਦੇ ਆ ਕਿ ਪ੍ਰਵਖ ਵਿੱਚ ਇਹ ਜਿੰਨੀਆਂ ਜਿਹੜੀਆਂ ਵੀ ਫਿਲਮਾਂ ਬਣਨ ਉਹ ਫਿਲਮਾਂ ਮੈਂ ਸਿੱਖ ਧਰਮ ਤੇ ਸਿੱਖ ਹਿਸਟਰੀ ਦੇ ਅਨਸਾਰ ਹੀ ਬਣ ਤੁਹਾਡੇ ਮਨ ਦੇ ਵਿੱਚ ਕੀ ਇਹੋ ਜਿਹਾ ਸੁਜੈਸ਼ਨ ਆਉਂਦੇ ਹਾਂਜੀ ਹਾਂਜੀ ਇੱਕ ਇੱਕ ਤਾਂ ਇਹ ਹੈ ਕਿ ਜਿਹੜੀ ਜਿਹੜੀ ਫਿਲਮ ਬਣਦੀ ਹੈ ਉਹਨੂੰ ਆਪਣਾ ਜਿਹੜਾ ਬੋਰਡ ਜਿਹੜਾ ਆਪਣਾ ਸਿੱਖ ਸਿੱਖ ਬੁੱਧੀ ਬੁੱਧੀ ਜੀਵਨ ਦਾ ਬੋਰਡ ਹੋਏ ਉਹ ਉਹਨੂੰ ਰਿਵਿਊ ਕਰਨ ਤਾਂ ਕਿ ਪੂਰੀ ਤਰ੍ਹਾਂ ਚਿੱਤਰਾਂ ਨੂੰ ਚੈੱਕ ਕੀਤਾ ਜਾਏ ਕਿ ਕੋਈ ਇਹਦੇ ਵਿੱਚ ਕੋਈ ਉਹ ਜਿਹੀ ਮਾੜੀ ਗਲਤ ਨਹੀਂ ਹੈਗੀ ਕੋਈ ਸਿਧਾਂਤ ਤੇ ਉਸਨੂੰ ਪੈ ਰਿਹਾ ਹੈ ਜਾਂ ਸਿੱਖ ਹਸਤੀ ਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਜਾ ਰਹੀ ਤੇ ਦੂਸਰੇ ਜਿਹੜੇ ਕੁਝ ਤੁਸੀਂ ਸੁਜੈਸਟ ਕੀਤਾ ਹੈ ਕਿ ਕੋਸ਼ਿਸ਼ ਕੀਤੀ ਜਾਏ ਕਿ ਸਿੱਖ ਰੂਪ ਵਾਲਾ ਕੋਈ ਹੋ ਜਾ ਕਰੈਕਟਰ ਜਿਹੜਾ ਹੈਗਾ ਢੁੰਡਿਆ ਜਾਏ ਤਾਂ ਕਿ ਆਪਣੇ ਜਿਹੜੇ ਦੂਜੇ ਜਿਹੜੇ ਜੜੀ ਨਹੀਂ ਹੈਗੀ ਉਹ ਉਹਨਾਂ ਨੂੰ ਉਸ ਤਰ੍ਹਾਂ ਨਕਲੀ ਡਾੜੀ ਫਿਰ ਉਹ ਕਰਨੀ ਪਏ ਉਹ ਉਸ ਤਰ੍ਹਾਂ ਕੋਸ਼ਿਸ਼ ਕੀਤੀ ਜਾਏ ਕਿ ਆਪਣੇ ਕੋਈ ਮਿਲੇ ਕੋਈ ਉਹ ਜਿਹੜਾ ਕਿ ਪੂਸਾਬਤ ਸਰੂਪ ਸਿੱਖਸਣ ਜਿਹੜਾ ਉਹ ਰੋਲ ਕਰੇ ਤੇ ਨਹੀਂ ਅਗਰ ਮਿਲਦਾ ਤਾਂ ਜਿਹੜਾ ਜਿਹੜਾ ਰੋਲ ਕਰਦਾ ਹੈ ਉਸ ਨੂੰ ਫਿਰ ਇਹ ਪੂਰੀ ਤਰ੍ਹਾਂ ਜਿਹੜਾ ਹੈਗਾ ਇਸ ਚੀਜ਼ ਦਾ ਇਤਿਆਦ ਰੱਖਣਾ ਹੈ ਹਰ ਚੀਜ਼ ਦਾ ਇਸੇ ਖਿਆਲ ਰੱਖਣਾ ਹੈ ਕਿ ਆਪਣੇ ਇਹਦਾ ਜਨਕ ਤਾਂ ਕਿ ਜਿਹੜਾ ਜਿਹੜਾ ਬੱਚਿਆਂ ਨੂੰ ਇਹਦਾ ਲਸਨ ਮਿਲੇ ਤਾਂ ਕਿ ਬੱਚੇ ਆਪਣੇ ਜਿਹੜੇ ਸਿੱਖਿਉਂ ਤੇ ਕੋਈ ਸਿੱਖ ਸਕੇ ਉਸ ਤੋਂ ਕੋਈ ਲਾਭ ਮਿਲੇ ਇਹ ਨਾ ਹੋਏ ਕਿ ਆਪਣਾ ਜੋ ਐਂਟਰਟੇਨਮੈਂਟ ਜਾਂ ਪੈਸੇ ਦੇ ਚੱਕਰ ਦੇ ਵਿੱਚ ਉਹ ਸਾਰਾ ਕੋਈ ਤਬਦੀਲ ਕਰ ਦੇਣ ਥੋੜਾ ਥੋੜਾ ਹਿਸਟਰੀ ਵੀ ਥੋੜੀ ਤਬਦੀਲ ਹੋ ਗਈ ਫਿਰ ਉਸ ਦੰਦ ਦੇ ਵਿੱਚ ਹੀ ਅਸਰ ਪੈ ਗਿਆ ਫਿਰ ਉਹ ਜਿਹੜਾ ਫਿਰ ਅੱਗੇ ਜਾ ਕੇ ਜਿਹੜਾ ਬੜਾ ਅਸਰ ਪੈਦਾ ਡਾਕਟਰ ਸਾਹਿਬ ਮੇਰੇ ਮੈਂ ਪਿਛਲੇ ਵੀਡੀਓ ਵਿੱਚ ਵੀ ਇਹ ਜ਼ਿਕਰ ਕੀਤਾ ਸੀ ਅੱਜ ਤੁਹਾਨੂੰ ਵੀ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਦੋ ਕੁਐਸਚਨ ਐ ਛੋਲੇ ਛੋਟੇ ਹਾਂਜੀ ਮੇਰੇ ਮੰਨ ਦੇ ਵਿੱਚ ਇੱਕ ਤੇ ਇਹ ਕੁਐਸਚਨ ਆ ਵੀ ਸਿੱਖ ਧਰਮ ਦੇ ਬਾਰੇ ਜਿਹੜੀ ਮੂਰਤੀ ਪੂਜਾ ਆ ਸਿੱਖਾਂ ਲਈ ਉਹ ਬਿਲਕੁਲ ਮੰਨ ਆ। ਹਾਂਜੀ ਇੱਕ ਇੱਕ ਕੁਐਸਚਨ ਆ ਦੂਜਾ ਕੁਐਸਚਨ ਇਹ ਆ ਵੀ ਜਿੰਨੀਆਂ ਵੀ ਫੋਟੋ ਸਾਡੇ ਗੁਰੂ ਸਾਹਿਬਾਨ ਦੀਆਂ ਹੈਗੀਆਂ ਉਹ ਸੱਚੀਆਂ ਆ ਗੁਰੂ ਸਾਹਿਬਾਨ ਦਾ ਸਰੂਪ ਜਿਹੜਾ ਇਦਾਂ ਦਾ ਹੀ ਸੀ ਯਾ ਇਦਾਂ ਦਾ ਨਹੀਂ ਸੀ ਜੇ ਇਦਾਂ ਦਾ ਸਹੀ ਉਹ ਉਹ ਸਪਸ਼ਟਿਕਰਨ ਹੋਣਾ ਚਾਹੀਦਾ ਕਿ ਸਾਡੇ ਗੁਰੂ ਸਾਹਿਬਾਨ ਦਾ ਰੂਪ ਜਿਹੜਾ ਬਿਲਕੁਲ ਜਿਹੜੀਆਂ ਫੋਟੋ ਆਮ ਤੌਰ ਤੇ ਉੱਤੇ ਚੱਲਦੀਆਂ ਬਿਲਕੁਲ ਇਹੋ ਜਿਹੀ ਸੀ ਉਹ ਜੇ ਇਹੋ ਜਿਹੀ ਸੀ ਕਿ ਉਦੋਂ ਫੋਟੋਗ੍ਰਾਫੀ ਦਾ ਪ੍ਰਬੰਧ ਸੀ ਜਦੋਂ ਸਾਡੇ ਗੁਰੂ ਸਾਹਿਬਾਨ ਨੇ ਅਵਤਾਰ ਧਾਰਿਆ ਹਾਂਜੀ ਤੁਸੀਂ ਮਿਸਿੰਗ ਹੋਇਆ ਕਿਤੇ ਚਲੋ ਜੀ ਅਸੀਂ ਅੱਜ ਦਾ ਇਹ ਸ਼ੋਅ ਜਿਹੜਾ ਇੱਥੇ ਹੀ ਸਮਾਪਤ ਕਰ ਦਿੰਦੇ ਆ ਕੋਈ ਟੈਕਨੀਕਲ ਫਾਲਟ ਆ ਗਿਆ ਇਹ ਦੋ ਸਵਾਲਾਂ ਦੇ ਜਵਾਬ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਚਿੱਠੀ ਲਿਖ ਕੇ ਪ੍ਰਾਪਤ ਕਰਾਂਗੇ ਬੜੇ ਗੰਭੀਰ ਸਵਾਲ ਹੈ ਮੈਨੂੰ ਅੱਜ ਤੱਕ ਇਹਨਾਂ ਦੋ ਸਵਾਲਾਂ ਦਾ ਜਵਾਬ ਜਿਹੜਾ ਉਹ ਮਿਲ ਨਹੀਂ ਸਕਿਆ ਤੇ ਕੋਸ਼ਿਸ਼ ਕਰਾਂਗੇ ਸ੍ਰੀ ਅਕਾਲ ਚਰਨ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਪੱਤਰ ਲਿਖ ਕੇ ਇਹਨਾਂ ਦੇ ਸਵਾਲਾਂ ਦੇ ਜਵਾਬ ਲੈਣ ਦਾ ਤਦ ਤੱਕ ਲਈ ਅਗਿਆਦੇਵ ਥੈਂਕ ਯੂ ਵੈਰੀ ਮੱਚ